ਸਾਡੇ ਪਿੰਡ ਦੀ ਜਿਹੜੀ ਹੈਗੀ ਸਰਪੰਚੀ ਦੀ ਐਸਸੀ ਦੀ ਚੋਣ ਹੋਈ ਸੀਗੀ, ਉਹਦੇ ਵਿੱਚ ਲੇਡੀ ਸਰਪੰਚ ਸੀਗੀ। ਮੇਰੇ ਖੇਤੋਂ ਇਹ ਪਾਣੀ ਲਾ ਕੇ ਮੇਰੇ ਘਰ ਨੂੰ ਵਾਪਸ ਆ ਰਿਹਾ ਸੀਗਾ, ਤਾਂ ਉੱਥੇ ਕੋਈ ਅਣਪਛਾਤੇ ਬੰਦੇ ਚਾਰ ਪੰਜ ਘਾਤ ਲਾ ਕੇ ਬੈਠੇ ਸੀਗੇ। ਅਸੀਂ ਇਸ ਨੂੰ ਡਾਂਗਾਂ ਨਾਲ ਸੁੱਟ ਲਿਆ, ਬੁਰੀ ਤਰ੍ਹਾਂ ਕੁੱਟ ਕੇ ਉਹ ਭੱਜ ਗਏ। ਜੋ ਮੂੰਹ ਬੰਨੇ ਸੀ ਉਹਨਾਂ ਕੋਲ ਕੋਈ ਤਿੱਖੇ ਹਥਿਆਰ ਸੀਗੇ ਜੀ ਕੋਈ। ਗਗਨਦੀਪ ਸਿੰਘ ਜੀ।
ਗਗਨ ਜੀ, ਅੱਜ ਸਰਪੰਚ ਤੇ ਹਮਲਾ ਹੋਇਆ, ਕੀ ਨਾਮ ਸੀ ਸਰਪੰਚ ਦਾ ਤੇ ਕਿੱਥੇ ਹੋਇਆ, ਕੀ ਕਦੋਂ ਦੀ ਵਾਰਦਾਤ ਹੈ?
ਇਹ ਕੀ ਹੈ ਜੀ, ਮੇਰਾ ਮੁਲਾਜ਼ਮ ਆ ਜੀ। ਇਹ ਸਾਡੇ ਪਿੰਡ ਦੀ ਜਿਹੜੀ ਹੈਗੀ ਸਰਪੰਚੀ ਦੀ ਐਸਸੀ ਦੀ ਚੋਣ ਹੋਈ ਸੀਗੀ, ਉਹਦੇ ਵਿੱਚ ਲੇਡੀ ਸਰਪੰਚ ਸੀਗੀ ਸਿਮਰਨ ਕੌਰ। ਉਹਨਾਂ ਦੇ ਹਸਬੈਂਡ ਸੀਗਾ ਮੁੰਡਾ ਸੋਨੀ ਸਿੰਘ। ਇਹ ਮੇਰੇ ਕੰਮ ਕਰਦਾ ਸੀਗਾ। ਮੇਰੇ ਖੇਤੋਂ ਇਹ ਪਾਣੀ ਲਾ ਕੇ ਮੇਰੇ ਘਰ ਨੂੰ ਵਾਪਸ ਆ ਰਿਹਾ ਸੀਗਾ ਸਮਾਨ ਵਗੈਰਾ ਰੱਖਣ ਵਾਸਤੇ, ਰੋਟੀ ਪਾਣੀ ਵਾਲਾ। ਤਾਂ ਇਹ ਜੋ ਰਸਤੇ 'ਚ ਡੇਰੇ ਕੋਲੇ ਆਇਆ ਤਾਂ ਉੱਥੇ ਕੋਈ ਅਣਪਛਾਤੇ ਬੰਦੇ ਚਾਰ ਪੰਜ ਘਾਤ ਲਾ ਕੇ ਬੈਠੇ ਸੀਗੇ। ਅਸੀਂ ਇਸ ਨੂੰ ਡਾਂਗਾਂ ਨਾਲ ਸੁੱਟ ਲਿਆ ਤੇ ਇਹਨੂੰ ਬੁਰੀ ਤਰ੍ਹਾਂ ਕੁੱਟ ਕੇ ਉਹ ਭੱਜ ਗਏ। ਜਦੋਂ ਉਹਨੂੰ ਸੁਰਤ ਆਈ, ਇਹਦੇ ਕੋਲੇ ਫੋਨ ਫੋਨ ਗਿਆ ਤਾਂ ਸਾਨੂੰ ਪਤਾ ਲੱਗਿਆ ਵੀ ਐਂ ਕਰਕੇ ਮੈਨੂੰ ਤਾਂ ਭਾਈ ਮਤਲਬ ਕਿ ਇਹਨੇ ਬੱਚਿਆਂ ਨੇ ਫੋਨ ਕੀਤਾ ਸੀ ਵੀ ਮਤਲਬ ਕਿ ਵੀ ਤੁਸੀਂ ਕਿੱਥੇ ਹੋ ਪਾਪਾ? ਉਹ ਕਹਿੰਦਾ ਮੈਨੂੰ ਤਾਂ ਮਾਰ ਕੇ ਸੁੱਟ ਕੇ ਭੱਜ ਗਿਆ। ਸਾਨੂੰ ਤਾਂ ਇੰਨੀ ਗੱਲ ਦਾ ਪਤਾ ਲੱਗਿਆ।
ਕਿੰਨੇ ਕੁ ਵਜੇ ਦੀ ਘਟਨਾ ਹੈ ਜੀ ਇਹ?
ਆ ਕਿਹੜੇ
ਇਹ 7:15 ਦੀ ਘਟਨਾ ਹੈ।
ਕਿਹੜੇ ਡੇਰੇ ਕੋਲ ਦੀ ਗੱਲ ਹੈ ਤੇ ਕੀ?
ਇਹ ਜਿਹੜਾ ਛੋਟੀ ਮਾਨਸਾ ਆਪਣੇ ਸਰਕਾਰੀ ਸਕੂਲ ਦੇ ਨਾਲ ਦੀ ਰਸਤਾ ਜਾਂਦਾ, ਉੱਥੇ ਆਪਣਾ ਸੰਤਾਂ ਦਾ ਆਸ਼ਰਮ ਆ ਜੀ ਡੇਰਾ।
ਅੱਛਾ।
ਉਸ ਤੋਂ ਥੋੜ੍ਹੀ ਜਿਹੀ ਗਾਹਾਂ ਜਾ ਕੇ ਸੋਲਰ ਮੋਟਰ ਲੱਗੀ ਆ, ਉਹਦੇ ਕੋਲ ਟਾਹਲੀਆਂ ਨੇ ਜੀ, ਉੱਥੇ ਵਾਰਦਾਤ ਹੋਈ ਹੈ।
ਇਹਨਾਂ ਨੇ ਦੱਸਿਆ ਕਿ ਪਹਿਲਾਂ ਜਾਣਦਾ ਸੀ, ਨਹੀਂ ਜਾਣਦਾ ਸੀ ਕਿ?
ਇਹ ਕਹਿੰਦਾ ਮੈਨੂੰ ਹਨੇਰੇ ਦੇ ਵਿੱਚ ਕੁਛ ਨਹੀਂ ਪਤਾ ਲੱਗਿਆ ਵੀ ਬੰਦੇ ਕੌਣ ਸੀ ਕੌਣ ਨਹੀਂ।
ਕਿੰਨੇ ਕੁ ਬੰਦੇ ਦੱਸਦੇ ਜੀ?
ਇਹਦੇ ਦੱਸਣ ਮੁਤਾਬਕ ਦੋ ਦੋ ਬੰਦੇ ਤਾਂ ਸੀਗੇ ਜੀ, ਕਹਿੰਦਾ ਇੱਕ ਦੋ ਮੈਨੂੰ ਐਂ ਲੱਗਿਆ ਵੀ ਦੂਰ ਵੀ ਹੁੰਦੇ ਨੇ।
ਅੱਛਾ, ਕੀ
ਕੋਈ ਪਛਾਣ 'ਚ ਵੀ ਆਏ?
ਕੋਈ ਪਛਾਣ ਚ ਨਹੀਂ ਆਇਆ ਜੀ। ਕਹਿੰਦਾ ਮੈਂ
ਕੁੱਟਮਾਰ ਕਾਹਦੇ ਨਾਲ ਕੀਤੀ ਗਈ ਹੈ ਕੀ?
ਮੂੰਹ ਬੰਨੇ ਸੀ ਉਹਨਾਂ ਕੋਲ ਕੋਈ ਤਿੱਖੇ ਹਥਿਆਰ ਸੀਗੇ ਜੀ ਕੋਈ, ਜਿਨ੍ਹਾਂ ਨਾਲ ਇਹਦੇ ਸੱਟਾਂ ਵੀ ਲੱਗੀਆਂ ਨੇ, ਡੂੰਘੇ ਘਾਅ
ਠੀਕ।
ਕੋਈ ਪਹਿਲਾਂ ਪਹਿਲਾਂ ਕੋਈ ਵਾਰਦਾਤ ਕੋਈ
ਵੇ। ਕੋਈ ਵਾਰਦਾਤ ਨਹੀਂ ਜੀ।
ਹਸਪਤਾਲ ਇਹਨਾਂ ਨੂੰ ਕੌਣ ਲੈ ਕੇ ਆਇਆ ਜੀ?
ਹਸਪਤਾਲ ਇਹ ਮੈਥੋਂ ਪਹਿਲਾਂ ਸਾਰਾ ਜੋ ਇਹਨਾਂ ਦਾ ਸਾਡਾ ਬਾਬਾ ਬੰਦਾ ਸਿੰਘ ਬਹਾਦਰ ਨਗਰ ਦੇ ਵਿੱਚ ਜੋ ਇਹਨਾਂ ਦਾ ਵਿਹੜਾ ਵੱਸਦਾ ਸਾਰਾ, ਤੇ ਉੱਥੋਂ ਨਾਲ ਦੀ ਨਾਲ ਸਾਰੇ ਬੰਦੇ ਉੱਥੋਂ ਚਲੇ ਗਏ ਸੀਗੇ। ਉਹ ਇਹਨੂੰ ਵਿਚਾਰੇ ਨੂੰ ਚੱਕ ਕੇ ਲਿਆਏ ਨੇ ਉੱਥੋਂ।
ਤੁਹਾਡਾ ਕੀ ਸ਼ੁਭ ਨਾਮ?
ਮੇਰਾ ਨਾਂ ਗਗਨਦੀਪ ਸਿੰਘ ਜੀ।
ਤੁਹਾਡਾ ਕੀ ਲੱਗਦਾ ਜੀ?
ਮੇਰੇ ਇਹ ਕੰਮ ਕਰਦਾ ਸੀਗਾ ਜੀ, ਖੇਤੀ ਦਾ ਜੀ, ਮੁਲਾਜ਼ਮ ਆ ਮੇਰਾ।
ਮੇਰਾ ਨਾਂ ਸਿਮਰ ਕੌਰ ਹੈ ਜੀ।
ਕੀ ਅਹੁਦਾ ਜੀ ਤੁਹਾਡੇ ਕੋਲ?
ਉਹ ਤਾਂ ਸਾਡੇ ਕੋਲ ਸਰਪੰਚੀ ਦਾ ਜੀ।
ਅੱਛਾ, ਕੀ ਗੱਲਬਾਤ ਹੋਈ ਹੈ ਜਿਹੜੀ ਅੱਜ?
ਗੱਲਬਾਤ ਐਂ ਜੀ, ਮੈਂ ਫੋਨ ਕਰੇਗੀ ਜੀ, ਫੋਨ ਚੱਕਿਆ ਨਹੀਂ ਹੈਗਾ ਜੀ। ਚੱਕ ਵੀ ਫੋਨ ਕਾਹਤੋਂ ਨਹੀਂ ਚੱਕਦਾ, ਵੀ ਚੱਲ ਆਪਾਂ ਲਾ ਕੇ ਪੁੱਛ ਲਈਏ ਵੀ ਇੰਨਾ ਚਿਰ ਹੋ ਗਿਆ ਵੀ ਆਇਆ ਨਹੀਂ ਹੈਗਾ ਜੀ ਅੱਜ ਘਰੇ। ਬਾਅਦ 'ਚ ਜਦੋਂ ਫੋਨ ਲਾਇਆ, ਮੈਂ ਛੋਟੀ ਕੁੜੀ ਨੂੰ ਆਖਿਆ ਵੀ ਫੋਨ ਲਾ ਕੇ ਪੁੱਛ ਵੀ ਤੇਰਾ ਡੈਡੀ ਹਜੇ ਤੱਕ ਕਾਹਤੋਂ ਨਹੀਂ ਆਇਆ ਜੀ। ਬਾਅਦ 'ਚ ਉਹਨੇ ਜਦੋਂ ਫੋਨ ਲਾਇਆ ਜੀ, ਕਹਿੰਦਾ ਉਦੋਂ ਆਉਂਗੇ ਜਦੋਂ ਤੁਸੀਂ ਮੈਨੂੰ ਮਾਰਤਾ ਕਹਿੰਦਾ। ਤੇ ਛੋਟੀ ਕੁੜੀ ਫੋਨ ਚੱਕ ਕੇ ਗਲੀ 'ਚ ਭੱਜ ਲਈ ਜੀ, ਮਗਰ ਮੈਂ ਭੱਜ ਲਈ ਜਾ ਕੇ। ਫਿਰ ਮੈਂ ਸਾਡੇ ਮੁੰਡਿਆਂ ਨੂੰ ਆਖਿਆ ਵੀ ਜਲਦੀ ਜਲਦੀ ਜਾਓ ਵੀ ਉੱਥੇ ਸੱਟਾਂ ਨੇ ਸੱਟ ਰੱਖਿਆ ਜੀ, ਉੱਥੇ ਕਣਕ 'ਚ ਸੱਟ ਗਏ ਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ ਜੀ ਇਹ?
7:30 ਵਜੇ ਦੀ।
ਆ ਪੁਲਿਸ ਨੂੰ ਸੂਚਨਾ ਦੇਤੀ, ਆਏ ਆ ਪੁਲਿਸ ਅਧਿਕਾਰੀ ਕੋਈ?
ਹਾਂਜੀ, ਹੁਣ ਦਿੱਤੀ ਹੈ ਜੀ ਸਾਨੂੰ। ਹੁਣ ਪਤਾ ਲੱਗਿਆ ਜੀ, ਸਾਰੇ ਭੱਜ ਲਏ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਕੀ ਹੋ ਜਾਂਦਾ ਕੀ ਨਾ ਜੀ।
ਤੁਹਾਨੂੰ ਕਿਸ ਤੇ ਸ਼ੱਕ ਲੱਗਦਾ ਵੀ ਕਿਸ ਕੌਣ ਹੋ ਸਕਦਾ?
ਸ਼ੱਕ ਦਾ ਹੁਣ ਜੀ ਸਾਨੂੰ ਦੱਸ ਦਾਂਗੇ ਵੀ ਸ਼ੱਕ ਦਾ ਪਤਾ ਲੱਗ ਜੂ ਵੀ ਸਾਨੂੰ ਪਤਾ ਜਿਹੜਾ ਹੁੰਦਾ ਕੋਈ ਧਮਕੀ ਦਿੰਦਾ ਉਹ ਸਾਨੂੰ ਪਤਾ ਲੱਗ ਜਾਊਗਾ ਜੀ।
ਫਰਦਰ ਇਨਵੈਸਟੀਗੇਸ਼ਨ ਚ ਹੈ ਜੀ।
ਪਹਿਲਾਂ ਵੀ ਧਮਕੀਆਂ ਆਉਂਦੀਆਂ ਸੀ ਤੁਹਾਨੂੰ?
ਪਹਿਲਾਂ ਇੱਕ ਵਾਰ ਧਮਕੀ ਆਈ ਹੋਈ ਸੀ ਸਾਨੂੰ।
ਕੀ ਕਿਹਾ ਗਿਆ ਸੀ ਧਮਕੀ 'ਚ?
ਵੀ ਤੇਰੇ ਨਾਲ ਦੇਖਾਂਗੇ ਜੀ ਅਸੀਂ।
ਕੀ ਕੰਮ ਕਾਰ ਕਰਦੇ ਨੇ ਜੀ ਇਹ?
ਕੰਮ ਕਾਰ ਬਸ ਆਹ ਖੇਤੀ ਬੰਨੀ ਦਾ ਕਰਦੇ ਆ।
ਕੀ ਨਾਮ ਕੀ ਸੀ ਜੀ?
ਸੋਨੀ ਸਿੰਘ ਜੀ।
ਕੀ ਮੰਗ ਕਰਦੇ ਨੇ ਜੀ?
ਮੰਗ ਸਾਡੇ ਆਏ ਵੀ ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਵੀ ਸਾਨੂੰ ਸੱਟ ਫੇਟ ਦਾ, ਵੀ ਕੱਲ੍ਹ ਨੂੰ ਕੋਈ ਗੱਲਬਾਤ, ਮੈਂ ਤਾਂ ਛੋਟੇ ਛੋਟੇ ਬੱਚੇ ਆ ਜੀ।
ਕੀ ਲੱਗਦਾ ਤੁਹਾਨੂੰ ਵੀ ਇਹ ਜੋ ਅੱਜ ਗੱਲਬਾਤ ਹੋਈ ਹੈ ਸਰਪੰਚੀ ਨੂੰ ਲੈ ਕੇ ਹੋਈ ਹੈ ਜਾਂ ਕੋਈ ਹੋਰ ਰੰਜਿਸ਼ ਹੋ ਸਕਦੀ ਹੈ?
ਨਾ, ਸਰਪੰਚ ਲੈ ਕੇ ਹੋਈ ਹੈ ਜੀ, ਪਹਿਲਾਂ ਤਾਂ ਕਦੇ ਵੀ ਨਹੀਂ ਸੀ ਇਹ ਗੱਲ ਹੋਈ ਜੀ।
ਮੈਮ, ਇੱਕ ਖੋਕਾ ਮਾਨਸਾ ਖੁਰਦ ਤੋਂ ਪੇਸ਼ੈਂਟ ਆਏਗਾ ਸੋਨੀ ਨਾਮ ਦਾ, ਕੀ ਗੱਲਬਾਤ ਹੈ, ਕਿੰਨੇ ਵਜੇ ਆਇਆ ਤੇ ਕੌਣ ਲੈ ਕੇ ਆਇਆ ਉਹਨਾਂ ਨੂੰ?
ਸੋਨੀ ਸਿੰਘ ਪੇਸ਼ੈਂਟ ਆਇਆ ਸਾਡੇ ਕੋਲ ਇੱਕ, 8 ਵਜੇ ਆਇਆ ਅੱਜ ਸ਼ਾਮ ਨੂੰ ਤੇ ਅਸੌਲਟ ਦਾ ਕੇਸ ਹੈ। ਉਹਦੀ MLR ਕਰ ਦਿੱਤੀ ਗਈ ਹੈ, ਪੁਲਿਸ ਇਨਫੋਰਮੇਸ਼ਨ ਭੇਜਤੀ ਹੈ ਤੇ ਅੰਡਰ ਟਰੀਟਮੈਂਟ ਹੈਗਾ ਪੇਸ਼ੈਂਟ।